ਅੱਜ ਬਹੁਤ ਚੰਗੀ ਸੇਸ਼ਨ ਆਈ ਆ, ਚੰਗਾ ਵੀ ਲੱਗਦਾ ਤੁਸੀਂ ਆਏ ਹੋ, ਬਹੁਤ ਦੇਰ ਬਾਅਦ ਆਏ ਹੋ। ਹਾਂ, ਸਾਡੀਆਂ ਮੀਟਿੰਗਾਂ ਬਾਰਾਂ ਮੀਟਿੰਗਾਂ ਅੰਮ੍ਰਿਤਸਰ ਚ ਰਹਿਣ ਮੈਂ ਮੈਂਬਰ ਅਟੈਂਡ।
ਮੈਂ ਵੀ ਇਸ ਚੀਫ ਖਾਲਸਾ ਦੀਵਾਨ ਤੋਂ ਮੈਂ ਜਿਹੜਾ ਨੇਵੀ ਚੋਂ ਆਇਆ, ਉਹਨੂੰ ਤੁਸੀਂ ਦਸ ਹਜ਼ਾਰ, ਨੌ ਹਜ਼ਾਰ ਰੁਪਈਆ ਦੇ ਰਹੇ। ਕਈ ਹੋਰ ਸਰਕਾਰਾਂ ਦੀ ਕਰਨਾ ਚਾਹਦੇ। ਅੱਜ ਤੱਕ ਕਰੋਨਾ ਤਾਂ ਚਲੇ ਗਿਆ।
ਹੋਰ ਪਿੱਛੇ ਆਏ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜਾ ਅਨੁਮਾਨਿਤ ਬਜਟ ਹੈ ਪੱਚੀ ਛੱਬੀ ਦਾ, ਉਹ ਇੱਕ ਸੌ ਉਨਾਸੀ ਕਰੋੜ ਰੁਪਏ ਦੇ ਅ, ਨਜ਼ਦੀਕ ਹੈ। ਜਿਹੜਾ ਸਾਡਾ ਖਰਚਾ ਹੈ, ਐਕਸਪੈਂਡੀਚਰ ਹੈ, ਉਹ ਇੱਕ ਸੌ ਤੀਹ ਕਰੋੜ ਦੇ ਲਾਗੇ ਚਾਗੇ ਹੈ। ਜੋ ਸਾਡਾ ਕੈਪੀਟਲ ਐਕਸਪੈਂਡੀਚਰ ਹੈ, ਉਹ ਪੰਜਾਹ ਕਰੋੜ ਦੇ ਲਾਗੇ ਚਾਗੇ ਹੈ ਔਰ ਜਿਹੜਾ ਸਾਡਾ ਡੈਫਿਸਿਟ ਹੋਏਗਾ, ਉਹ ਕੋਈ ਸਵਾ ਅ, ਇੱਕ ਕਰੋੜ ਚੌਵੀ ਕੁ ਲੱਖ ਦੇ ਲਾਗੇ ਚਾਗੇ ਹੈ। ਸੋ ਇਹ ਅਨੁਮਾਨਿਤ ਸਾਡਾ ਬਜਟ ਅਗਲੇ ਸਾਲ ਦਾ ਔਰ ਇਹਦੇ 'ਚ ਅਸੀਂ ਅ, ਬਹੁਤ ਉਪਲਬਧੀਆਂ, ਬਹੁਤ ਮੱਲਾਂ ਮਾਰਨੀਆਂ ਨੇ। ਨਵੀਆਂ ਜ਼ਮੀਨਾਂ ਸਾਡੇ ਕੋਲ ਦਾਨ ਵੀ ਹੋਈਆਂ ਨੇ, ਜਿਵੇਂ ਸ਼ਿਕਾਗੋ ਵਾਲੇ ਬਾਬਾ ਜੀ ਦਲਜੀਤ ਸਿੰਘ ਨੇ, ਉਹਨਾਂ ਸਾਨੂੰ ਪੰਜ ਏਕੜ ਦਾਨ ਕੀਤੀ, ਅ, ਬਲਾਚੌਰ ਜ਼ਮੀਨ ਦਾਨ ਕੀਤੀ ਹੈ। ਹੋਰ ਵੀ ਸਾਨੂੰ ਆਫਰ ਦੋ ਤਿੰਨ ਜਗ੍ਹਾ ਤੋਂ ਹੈਗੀ ਹੈ ਔਰ ਅਸੀਂ ਹਰ ਜਗ੍ਹਾ ਤੇ ਸਕੂਲ ਨਵੇਂ ਬਣਾਉਣੇ ਨੇ। ਸਾਡੀ ਆਪਣੀ ਜ਼ਮੀਨ ਇੱਕ ਹੈਗੀ ਹੈ ਅ, ਮਊ ਸਾਹਿਬ ਤੇ ਉੱਥੇ ਵੀ ਸਕੂਲ ਨਵਾਂ ਪਲਾਨ ਕਰ ਰਹੇ ਹਾਂ ਅਸੀਂ। ਅਟਾਰੀ ਸਾਹਿਬ ਅਗਲੇ ਸਾਲ ਨਵਾਂ ਸਕੂਲ ਪਲਾਨ ਕਰ ਰਹੇ ਹਾਂ। ਸੋ ਇਹ ਸਾਰੇ ਕੰਮ ਅਸੀਂ ਅਗਲੇ ਸਾਲ 'ਚ ਕਰਨ ਜਾ ਰਹੇ ਹਾਂ ਔਰ ਅਸੀਂ ਆਸ ਕਰਦੇ ਹਾਂ ਕਿ ਸਾਡਾ ਡੈਫਿਸਿਟ ਦਾ ਬਜਟ ਹੋਏਗਾ ਤੇ
ਡੈਫਿਸਿਟ ਵੀ ਜਿਹੜਾ ਸਿਰਫ ਕੈਪੀਟਲ ਜ਼ਿਆਦਾ ਵਧਾਉਣ ਕਰਕੇ।
ਜੀ, ਸੋ ਡੈਫਿਸਿਟ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਕੁਝ ਸਾਡੇ ਕੋਲ ਪ੍ਰੋਫਿਟ, ਸਾਡੇ ਕੋਲ ਮਾਰਜਨਸ ਨਹੀਂ ਹੈ। ਇਸ ਕਰਕੇ ਕਿਉਂਕਿ ਅਸੀਂ ਡਿਵੈਲਪਮੈਂਟ ਬਹੁਤ ਕਰ ਰਹੇ ਹਾਂ, ਅਸੀਂ ਕੈਪੀਟਲ ਐਕਸਪੈਂਡੀਚਰ ਬਹੁਤ ਕਰ ਰਹੇ ਹਾਂ, ਇਸ ਕਰਕੇ ਡੈਫਿਸਿਟ ਸਾਡਾ ਹੈਗਾ।
ਠੀਕ ਹੈ। ਮਾਈਨਰ।
ਅ, ਪਿਛਲੇ ਸਾਡਾ ਸੀਗਾ ਤਰਵੰਜਾ ਕਰੋੜ ਸੀਗਾ।
ਇੱਕ ਸੌ ਤਰਵੰਜਾ। ਸਤਾਰਾਂ ਕਰੋੜ ਦੇ ਵਿੱਚ।
ਇੱਕ ਸੌ ਤਰਵੰਜਾ ਕਰੋੜ ਸੀ ਪਿਛਲੀ ਵਾਰੀ ਸਾਡਾ। ਪਿਛਲੇ ਸਾਲ ਚੌਵੀ ਪੱਚੀ ਚ ਔਰ
ਸਾਡਾ ਸਤਾਈ ਕਰੋੜ ਦੇ ਕਰੀਬ।
ਅਠਾਰਾਂ ਪਰਸੈਂਟ ਦਾ ਵਾਧਾ।
ਅ, ਅਠਾਰਾਂ ਪਰਸੈਂਟ, ਤਕਰੀਬਨ ਅਠਾਰਾਂ ਪਰਸੈਂਟ ਦਾ ਵਾਧਾ ਸਾਡਾ ਜੀ।
ਕਿਹੜੇ ਕਿਹੜੇ ਕੰਮ ਹੈਗੇ ਜਿਹੜੇ ਹੁਣ ਵੀ ਪਹਿਲ ਦੇ ਆਧਾਰ ਤੇ ਕੀਤੇ ਜਾਣੇ ਤੁਹਾਡੇ ਵੱਲੋਂ ਜੀ?
ਸਾਡੇ ਜਿਹੜੇ ਟੀਚਰਸ ਦੀ ਟ੍ਰੇਨਿੰਗ ਵਗੈਰਾ ਉਹ ਅਸੀਂ ਕਰ ਰਹੇ ਹਾਂ, ਦੱਸਿਆ ਹੋਇਆ ਤੁਹਾਨੂੰ। ਬਾਕੀ ਇਹ ਹੈ ਕਿ ਅਸੀਂ ਆਪਣਾ ਅੱਠਵੀਂ ਦਾ ਇੱਕ ਨਵਾਂ ਹੀ ਆਪਣਾ ਇੰਟਰਨਲ ਐਗਜ਼ਾਮੀਨੇਸ਼ਨ ਲੈਣਾ ਸ਼ੁਰੂ ਕੀਤਾ ਸੀਗਾ, ਤਾਂ ਕਿ ਸਾਡੇ ਬੱਚੇ ਸਿਰਫ ਦਸਵੀਂ ਜਾ ਕੇ ਸਿੱਧਾ ਐਗਜ਼ਾਮ ਨਾ ਦੇਣ, ਕਿਉਂਕਿ ਅੱਜ ਕੱਲ੍ਹ ਸੀ ਬੀ ਐਸ ਈ ਬੋਰਡ ਜਿਹੜਾ ਉਹ ਐਗਜ਼ਾਮ ਨਹੀਂ ਲੈਂਦਾ, ਆਈ ਸੀ ਐਸ ਈ ਬੋਰਡ ਵੀ ਐਗਜ਼ਾਮ ਨਹੀਂ ਲੈਂਦਾ। ਸੋ ਅਸੀਂ ਅਗਲੇ ਸਾਲ ਤੋਂ ਪੰਜਵੀਂ ਦਾ ਵੀ ਸ਼ੁਰੂ ਕਰ ਰਹੇ ਹਾਂ, ਤਾਂ ਕਿ ਅਸੀਂ ਬੱਚੇ ਨੂੰ ਪੰਜਵੀਂ ਔਰ ਅੱਠਵੀਂ ਤੱਕ ਇਮਤਿਹਾਨ ਲੈ ਕੇ ਦੱਸ ਦਈਏ ਕਿ ਬੱਚਾ ਤੂੰ ਇੱਥੇ ਸਟੈਂਡ ਕਰਦਾ। ਟੀਚਰਸ ਨੂੰ ਪਤਾ ਲੱਗ ਜਾਏ ਕਿ ਸਾਡੇ ਬੱਚੇ ਜਿਹੜੇ ਆ ਇੱਥੇ ਸਟੈਂਡ ਕਰਦੇ ਆ। ਉਹਦੇ ਨਾਲ ਹੌਸਲਾ ਵੱਧਦਾ ਬੱਚੇ ਦਾ, ਟੀਚਰ ਦਾ ਵੀ ਹੌਸਲਾ ਵੱਧਦਾ, ਜੋ ਜਾ ਕੇ ਬੋਰਡ ਦੇ ਐਗਜ਼ਾਮ ਉੱਪਰ ਜਾ ਕੇ ਹੁੰਦੇ ਨੇ। ਦੂਜੀ ਗੱਲ ਹੈ ਕਿ ਅਸੀਂ ਟੀਚਰ ਕਲਾਸਾਂ 'ਚ ਜ- ਅ, ਉਹਦੇ ਵਾਸਤੇ ਅ, ਅ, ਜਿਹੜੇ ਹੁੰਦੇ ਨੇ ਸਮਾਰਟ ਬੋਰਡਸ ਵਗੈਰਾ, ਇੰਟਰੈਕਟਿਵ ਬੋਰਡਸ, ਇਹ ਬਹੁਤ ਸਾਰੇ ਦੇ ਰਹੇ ਕਲਾਸਾਂ 'ਚ। ਕੰਪਿਊਟਰਸ ਲੈਬ ਦੇ ਰਹੇ ਆ, ਲੈਂਗੁਏਜ ਲੈਬਸ ਦੇ ਰਹੇ ਆ, ਤਾਂ ਕਿ ਬੱਚਾ ਭਾਸ਼ਾ ਜਿਹੜੀ ਉਹ ਚੰਗੀ ਤਰ੍ਹਾਂ ਸਾਫ਼ ਸੁਥਰੀ ਬੋਲ ਸਕੇ। ਇਹਦੇ ਨਾਲ ਨਾਲ ਕਲਾਸਰੂਮਸ ਬਹੁਤ ਸਾਰੇ ਸਕੂਲਾਂ 'ਚ ਬਣ ਰਹੇ। ਘੱਟੋ ਘੱਟ ਦਸ ਇਹੋ ਜਿਹੇ ਸਕੂਲ ਨੇ ਜਿਨ੍ਹਾਂ 'ਚ ਅਸੀਂ ਪੰਜ ਤੋਂ ਲੈ ਕੇ ਪੰਦਰਾਂ ਕਲਾਸਰੂਮਾਂ ਤੱਕ ਐਡ ਕਰ ਰਹੇ ਹਾਂ, ਕਿਉਂਕਿ ਗਿਣਤੀ ਵੱਧ ਰਹੀ ਬੱਚਿਆਂ ਦੀ।
ਰਿਕਾਰਡ ਤੋੜ ਪਿਛਲੇ ਸਾਲ ਅਸੀਂ ਢਾਈ ਹਜ਼ਾਰ ਬੱਚਾ ਵਧਾਇਆ ਸੀਗਾ ਨੈਟ, ਹੁਣ ਤਾਂ ਛੇ ਹਜ਼ਾਰ ਤੋਂ ਵੱਧ ਵਧਿਆ ਸੀਗਾ, ਲੇਕਿਨ ਕੁਝ ਬੱਚੇ ਦਸਵੀਂ ਬਾਰ੍ਹਵੀਂ ਵਾਲੇ ਛੱਡ ਕੇ ਜਾਂਦੇ ਨੇ, ਇਸ ਕਰਕੇ ਸਾਡਾ ਨੈਟ ਜਿਹੜੀ ਐਡਮਿਸ਼ਨ ਵਾਧਾ ਹੋਇਆ ਸੀ, ਪਿਛਲੇ ਸਾਲ ਢਾਈ ਹਜ਼ਾਰ ਦਾ ਹੋਇਆ ਸੀਗਾ। ਐਤਕੀ ਅਸੀਂ ਐਕਸਪੈਕਟ ਕਰਦੇ ਹਾਂ ਕਿ ਅਸੀਂ ਉਨੀ ਫਿਗਰ ਜਿਹੜੀ ਅਚੀਵ ਕਰ ਲਾਂਗੇ।
ਨਿੱਜੀ ਸਾਹਿਬ ਜੀ, ਚੀਫ ਖਾਲਸਾ ਦੀਵਾਨ ਬਹੁਤ ਵੱਡੀ ਸਿੱਖ ਸੰਸਥਾ ਹੈ। ਬੀਤੇ ਦਿਨੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੱਲੋਂ ਜਥੇਦਾਰ ਨਿਯੁਕਤੀ ਔਰ ਸੇਵਾ ਮੁਕਤੀ ਲਈ ਸੁਝਾਅ ਮੰਗੇ।
ਅਸੀਂ ਅਸੀਂ ਆਪਣੇ ਸੁਝਾਅ ਦਿੱਤੇ ਆ, ਉਹਦੇ 'ਚ ਅਸੀਂ ਸਿੱਧੀ ਗੱਲ ਕਰਦੇ ਹਾਂ ਕਿ ਜੋ ਸੰਗਤ ਚਾਹੁੰਦੀ ਹੈ ਉਹ ਕੰਮ ਹੋਣਾ ਚਾਹੀਦਾ। ਇਹ ਨਹੀਂ ਕਿ ਇੱਕ ਬੰਦਾ ਉੱਤੇ ਬੈਠਾ ਉਹ ਸਲਾਹ ਕਰਕੇ ਤੇ ਕਿਸ ਨੂੰ ਹਟਾ ਦੇ, ਕਿਸ ਨੂੰ ਲੈ ਲੇ। ਜੋ ਸੰਗਤ ਚਾਹੇਗੀ, ਸੰਗਤ ਦੇ ਨਾਲ ਆ ਔਰ ਕੋਈ ਕਾਨੂੰਨ। ਔਰ ਮੈਂ ਬਹੁਤ ਚਿਰ ਤੋਂ ਇਹ ਗੱਲ ਕਰਦਾ ਹਾਂ, ਅਸੀਂ ਲਿਖਤ ਵੀ ਦਿੱਤਾ ਉਹਨਾਂ ਨੂੰ ਲਿਖ ਕੇ ਕਿ ਜਿਹੜੇ ਜਥੇਦਾਰ ਸਾਹਿਬ ਨੇ, ਜਿਹੜਾ ਉਹਨਾਂ ਦਾ ਆਫਿਸ ਹੈ, ਉਹਦਾ ਆਪਣਾ ਸਿਸਟਮ ਹੋਣਾ ਚਾਹੀਦਾ ਜਿਹਦੇ 'ਚ ਉਹਨਾਂ ਨੂੰ ਆਮਦਨੀ ਆਉਂਦੀ ਹੋਵੇ, ਚਾਹੇ ਉਹ ਜ਼ਮੀਨਾਂ ਤੋਂ ਆਉਂਦੀ ਹੋਵੇ। ਜ਼ਮੀਨਾਂ ਬਹੁਤ ਹੈਗੀਆਂ ਅਕਾਲੀ ਦਲ ਕੋ, ਐਸਜੀਪੀਸੀ ਕੋ, ਉਹਨਾਂ ਨੂੰ ਕੁਝ ਸ਼ਿਫਟ ਕਰਨੀਆਂ ਚਾਹੀਦੀਆਂ ਜਥੇਦਾਰ ਸਾਹਿਬ ਦੇ ਆਫਿਸ ਹੋਣੇ ਤੇ, ਮਤਲਬ ਉਹਨਾਂ ਦੀ ਆਮਦਨੀ ਜਿਹੜੀ ਆਟੋਨੋਮਸ ਹੋਵੇ, ਉਹ 'ਤੇ ਪਾਬੰਦੀ ਨਾ ਹੋਵੇ, ਉਹਨਾਂ ਨੂੰ ਤਨਖਾਹ ਵਾਂਗੂ ਚੀਜ਼ ਨਾ ਲੈਣੀ ਪਏ। ਉਹਨਾਂ ਨੂੰ ਇੱਕ ਆਮਦਨੀ ਆਉਂਦੀ ਹੋਵੇ ਜਿਹਦੇ ਚੋਂ ਉਹਦੀ ਆਪਣੀ ਵੀ ਚਲੋ ਜੋ ਉਹਨਾਂ ਖਰਚ ਕਰਨਾ ਉਹ ਵੀ ਨਿਕਲੇ, ਜੋ ਸਟਾਫ ਦਾ ਉਹ ਵੀ ਖਰਚ ਨਿਕਲੇ, ਉਹਨਾਂ ਦਾ ਆਉਣ ਜਾਣ ਦਾ, ਸਫ਼ਰ ਦਾ ਸਾਰਾ ਖਰਚ ਉਹ ਚੋਂ ਨਿਕਲੇ, ਉਹ ਮੁਹਤਾਜ ਨਾ ਹੋਣ ਕਿਸੇ ਦੇ। ਇਹ ਬਹੁਤ ਸੁਜੈਸ਼ਨ ਦਿੱਤੀ ਹੈ, ਹੁਣ ਮੈਂ ਫਿਰ ਸੁਜੈਸ਼ਨ ਦਿੱਤੀ ਹੈ ਜਿਹੜੀ ਉਹ ਕਮੇਟੀ ਬਣੀ ਹੈ।
ਹਾਂਜੀ।